ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਜਿਹੜਾ ਰੇਟ ਆ, ਬਿਲਕੁਲ ਜਾਇਜ਼ ਰੇਟ ਇਹ ਦੁਕਾਨ ਤੇ, ਤੇ ਇੱਕ ਨੰਬਰ ਚੀਜ਼। ਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਆਪਣੀ ਯਾਰੀ ਦੋਸਤੀ ਆ, ਉਸ ਗੱਲੋਂ ਨਹੀਂ, ਜਿਹੜੀ ਇਹ ਤੁਸੀਂ ਆਪ ਪ੍ਰੈਕਟੀਕਲ ਕਰਕੇ ਦੇਖ ਲਿਓ। ਆਪਾਂ ਜਿੰਨੇ ਬੰਦੇ ਭੇਜੇ ਆ ਬਈ ਸਾਰੇ ਖੁਸ਼ ਆ। ਜਿੰਨੇ ਹੁਣ ਤੱਕ ਤੁਹਾਡੇ ਕੋਲੋਂ ਸਾਈਕਲ ਲੈ ਕੇ ਗਏ ਨੇ ਨਾ, ਉਹ ਸਾਰੇ ਖੁਸ਼ ਨੇ ਵੀ ਕਹਿੰਦੇ ਯਾਰ ਬੰਦੇ ਰੇਟ ਜਾਇਜ਼ ਨੇ ਤੇ ਕੁਆਲਿਟੀ ਇੱਕ ਨੰਬਰ ਆ। ਸੁਧਾਰ ਬਾਜ਼ਾਰ ਲੁਧਿਆਣਾ ਜ਼ਿਲ੍ਹਾ ਤੇ ਇੱਕ ਨੰਬਰ ਕੁਆਲਿਟੀ ਮਿਲੂਗੀ ਤੇ ਰੇਟ ਜਾਇਜ਼ ਮਿਲਣਗੇ ਬਿਲਕੁਲ। ਤੇ ਬਾਕੀ ਬਾਹਲੀ ਗੱਲਬਾਤ ਹੋਊਗੀ ਤਾਂ ਦੱਸ ਦਿਓ ਵੀ malwa live 365 ਤੇ ਵੀਡੀਓ ਦੇਖੀ ਸੀਗੀ, ਤੇ ਫੇਰ ਥੋੜੀ ਜੀ
ਬਾਈ ਜੀ ਦੇ ਆਏ ਦੇ ਸਪੈਸ਼ਲ ਡਿਸਕਾਊਂਟ।
ਹੋਰ ਡਿਸਕਾਊਂਟ ਹੋ ਜਾਊਗਾ। ਹਾਂ, ਚਲੋ ਕਰੋਗੇ?
ਪੱਕਾ ਵੀਰੇ ਤੁਹਾਡੇ।
ਯਾਨੀ ਜਿਹੜਾ ਕਹੂਗਾ ਵੀ malwa live 365 ਤੇ ਵੀਡੀਓ ਦੇਖੀ ਆ ਬਈ, ਉਹਨੂੰ ਮਤਲਬ ਵੱਧ ਤੋਂ ਵੱਧ ਮਾਣ ਤਾਣ ਹਨਾ। ਚਲੋ ਬਾਕੀ ਦੇ ਪੈਸੇ ਤੁਹਾਡੇ ਰੇਟ ਜਾਇਜ਼ ਨੇ ਤੇ ਉਹ ਤਾਂ ਚਲੋ ਮਾਣ ਤਾਣ ਹੀ ਹੁੰਦਾ ਹਨਾ, ਬੰਦੇ ਨੂੰ ਆਏ ਨੂੰ ਵਧੀਆ ਬੁਲਾਉਣਾ, ਚਾਹ ਪਾਣੀ ਪਿਲਾਉਣੀ, ਇਹ ਵੱਡੀ ਗੱਲ ਹੁੰਦੀ ਆ। ਤੇ ਬਾਕੀ ਸੱਚ ਇੱਕ ਰਾਏਕੋਟ ਜਿਹੜੇ ਉਧਰਲੇ ਏਰੀਏ ਵਾਲੇ ਭਰਾ ਨੇ, ਇੱਕ ਜਿਹੜਾ ਸ਼ੋਰੂਮ ਆ ਰਾਏਕੋਟ, ਜੋ ਆਪਣੇ ਬਾਬੇ ਵਾਲਾ ਚੌਂਕ ਆ, ਬਾਬਾ ਜੀ ਆਪਣੇ ਹਰੀ ਸਿੰਘ ਨਲਵਾ ਚੌਂਕ ਆ, ਉਹ ਚੌਂਕ ਦੇ ਵਿੱਚ ਹੀ ਜਿਹੜੀ ਆਪਣੇ ਇੱਕ ਉੱਥੇ ਸ਼ੋਰੂਮ ਆ ਜੀ। ਤੇ ਬਾਕੀ ਇੱਕ ਇੱਥੇ, ਇੱਕ ਆਪਣੇ ਸੁਧਾਰ ਮੇਨ ਬਾਜ਼ਾਰ ਦੇ ਵਿੱਚ। ਬਹੁਤ ਵਧੀਆ ਕਿਰਪਾ ਬਾਬੇ ਦੀ, ਤਿੰਨ ਮਤਲਬ ਦੁਕਾਨਾਂ ਨੇ ਵੀਰ ਹੋਣਾਂ ਦੀਆਂ ਤੇ ਕੰਮ ਇੱਕ ਨੰਬਰ ਆ। ਤੇ ਆਪਣਾ ਵੀਡੀਓ ਇਹੀ ਸੀ ਪਾਉਣ ਦਾ ਬਈ ਜਿਹੜੀ ਸਿਹਤ ਆ, ਇਹਦੇ ਨਾਲੋਂ ਹੋਰ ਕੋਈ ਚੀਜ਼ ਉੱਪਰ ਨਹੀਂ ਹੈਗੀ।